ਨੂੰ ਕਿਹਨ ਚੱਕਣਾ ਮੇਰੇ ਬੱਚਿਆ? ਉਹ ਸਾਨੂੰ ਅਸੀਂ ਤਾਂ ਮਰ ਮੁੱਕ ਗਏ। ਓ ਮੇਲਾ ਦਿਆ ਰਾਜਿਆ, ਜਾ ਕੇ ਤੂੰ ਨਾ ਕੋ ਬਹਿ ਗਿਆ। ਓ ਮੇਰੇ ਸ਼ੇਰ ਜਵਾਨਾ, ਆ ਬੱਚਿਆ, ਆਪਣੇ ਦਾਤੀ ਬਾਬੇ ਦੀ ਬਾਂਹ ਫੜ ਲਾ। ਮੈਂ ਤੇਰੀ ਦਾਤੀ ਬਾਬਾ ਤੈਨੂੰ ਜਾ ਕੇ ਤੂੰ ਨਾ ਕੋ ਬਹਿ ਗਿਆ। ਓ ਮੇਰੇ ਸ਼ੇਰ ਜਵਾਨਾ, ਮੇਰੀ ਮਾਂ ਦਾ ਕਰਦੀ ਦਿਹਾੜੀਆਂ ਕਰ ਕਰ ਮੈਂ ਪਾਏ। ਓ ਲੋਕਾਂ ਦੇ ਆਂਡੇ ਮਾਰ ਮਾਰੀ ਏ, ਉਹ ਮੈਂ ਤੁਹਾਨੂੰ ਪਾਇਆ। ਉਹ ਅੱਜ ਮਾਰੇ ਦੇ ਦਿਨ ਕਰ ਗਏ, ਉਹ ਤੂੰ ਹੀ ਤੁਰ ਪਿਆ।
ਆ ਦਿਓ ਪਾਣੀ। ਤੇ ਨਾ ਮਾਰ। ਚੁੱਪ ਹੋ ਜਾ, ਚੁੱਪ ਕਰ, ਚੁੱਪ ਹੋ ਜਾ, ਦਮ ਲੈ ਲੈ। ਜਾਣ ਵਾਲੇ ਥੈਂ ਨਹੀਂ ਹੈਂ? ਅਸੀਂ ਵੀ ਉੱਥੇ ਹੀ ਜਾਣਾ।
ਜਾਂਦਾ ਸਾਨੂੰ ਉਹਨ ਚੱਕਣਾ ਸੀ, ਅਸੀਂ ਉਹਨੂੰ ਚੱਕਦੇ ਫਿਰਦੇ।
ਉਹਦੇ ਨਹੀਂ ਸੀ, ਉਹਦੇ ਨਹੀਂ ਸੀ ਕਰਮਾਂ ਦੇ ਵਿੱਚ ਸਾਡਾ ਚੱਕਣਾ।
ਉਹ ਸਾਨੂੰ ਕਿਹਨ ਚੱਕਣਾ, ਸਾਨੂੰ ਕਿਹਨ ਚੱਕਣਾ ਮੇਰੇ ਬੱਚਿਆ?
ਉਹਦੀ ਬਹਿੰਗੀ, ਉਹ ਬਹਿੰਗੀ, ਅਸੀਂ ਹੈ।
ਉਹ ਸਾਨੂੰ ਅਸੀਂ ਤਾਂ ਮਰ ਮੁੱਕ ਗਏ। ਓ ਮੇਲਾ ਦਿਆ ਰਾਜਿਆ, ਕਿਤੇ ਕੱਖਾਂ ਦੀ ਕੁੱਲੀ ਮੇਰੇ ਪੁੱਤ ਨੇ ਸਾਂਭ ਲਈ। ਓ ਮੈਂ ਤਾਂ ਲੋਕਾਂ ਦੇ ਗੋਹੇ ਚੱਕ ਚੱਕ ਕੇ ਸਾਨੂੰ ਪਾਲਿਆ ਸੀ। ਓ ਮੇਰੇ ਸ਼ੇਰਾ, ਓ ਮੇਰੇ ਸ਼ੇਰਾ ਬੱਚਿਆ ਓਏ, ਓ ਮੇਰੇ ਸ਼ੇਰਾ, ਤੂੰ ਏਦਾਂ ਨਾ ਜਾਂਦਾ।
ਅੱਜ ਬੜੇ ਦੁੱਖ ਦੀ ਘੜੀ ਹੈ ਕਿ ਅਸੀਂ ਜਤਿੰਦਰ ਕੁਮਾਰ ਜੀ ਦੇ ਘਰ ਵਿੱਚ ਖੜ੍ਹੇ ਹਾਂ। ਅੱਜ ਤੋਂ ਦਸ ਕੁ ਦਿਨ ਪਹਿਲੇ ਸਾਨੂੰ ਦੁਬਈ ਤੋਂ ਇਨਫੋਰਮੇਸ਼ਨ ਆਈ ਸੀ। ਸਾਡੇ ਚੇਅਰਮੈਨ ਡਾਕਟਰ ਐਸ ਪੀ ਸਿੰਘ ਓਬਰਾਏ, ਜਿਹੜੇ ਕਿ ਸਾਡੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਚੇ- ਚੇਅਰਮੈਨ ਤੇ ਟਰਸਟੀ ਹੈਗੇ ਹੈ, ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਇੰਜ ਇੰਜ ਹੁਸ਼ਿਆਰਪੁਰ ਦੀ ਤਨੁੱਲੀ ਵਿੱਚ ਕਿਸੇ ਦੀ ਡੈਥ ਹੋਈ ਹੈ ਤੇ ਉੱਥੇ ਬਾਡੀ ਮਿਲੀ ਹੈ, ਤੇ ਉੱਥੇ ਦੇ ਉਹਨਾਂ ਨੂੰ ਇਨਫੋਰਮੇਸ਼ਨ ਆਈ ਸੀ। ਉਹਨਾਂ ਨੇ ਉੱਥੋਂ ਉਹਨਾਂ ਦੀ ਪਾਸਪੋਰਟ ਦੀ ਕਾਪੀ ਭੇਜੀ ਹੈ ਸਾਨੂੰ। ਅਸੀਂ ਉਹ ਵੈਰੀਫਿਕੇਸ਼ਨ ਵਾਸਤੇ ਪਹਿਲੇ ਇੱਥੇ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਇਹਨਾਂ ਦਾ ਘਰ ਪਹਿਲੇ ਲੱਭਿਆ, ਫਿਰ ਇਹਨਾਂ ਦੇ ਪੇਰੈਂਟਸ ਨੂੰ ਤੇ ਇਹਨਾਂ ਦੀ ਵਾਈਫ ਨੂੰ ਬੁਲਾ ਕੇ ਫੋਟੋ ਦੀ ਜਾਂਚ ਕਰਵਾਈ ਕਿ ਵਾਕਈ ਇਹ ਇਹਨਾਂ ਦਾ ਮੁੰਡਾ ਹੈਗਾ। ਜਦੋਂ ਇਹਨਾਂ ਨੇ ਜਾਂਚ ਕੀਤੀ ਕਿ ਵਾਕਈ ਇਹਨਾਂ ਦਾ ਮੁੰਡਾ ਹੈਗਾ, ਤੇ ਫਿਰ ਅਸੀਂ ਇਹਨਾਂ ਨੂੰ ਦੱਸਿਆ ਇੰਜ ਇੰਜ ਉਸਦੀ ਕਿਸੇ ਹਾਲਾਤਾਂ ਵਿੱਚ ਦੁਬਈ ਵਿੱਚ ਉਸਦੀ ਡੈਥ ਹੋ ਗਈ ਹੈ।
ਤੇ ਇਹਨਾਂ ਦੇ ਘਰ ਦੇ ਹਾਲਾਤ ਦੇਖਦੇ ਹੋਏ ਕਿ ਇਤਨੀ ਇਹਨਾਂ ਕੋਲ ਪੈਸਾ ਨਹੀਂ ਹੈ ਕਿ ਉਹ ਉੱਥੋਂ ਬਾਡੀ ਮੰਗਵਾ ਸਕਣ, ਫਿਰ ਓਬਰਾਏ ਸਾਹਿਬ ਤੇ ਅਸੀਂ ਇੰਡੀਅਨ ਕੌਂਸੂਲੇਟ ਨੇ ਮਿਲ ਕੇ ਉਪਰਾਲਾ ਕਰਕੇ ਇਹਨਾਂ ਕੋਲੋਂ ਸਾਰੇ ਡਾਕੂਮੈਂਟਸ ਵਗੈਰਾ ਤਿਆਰ ਕਰਵਾਏ ਤੇ ਅਸੀਂ ਜਿਹੜੀ ਹੈ ਕੱਲ ਇੰਡੀਆ ਬਾਡੀ ਮੰਗਾਈ ਹੈ, ਜਿਹੜੀ ਕਿ ਕੱਲ ਅੰਮ੍ਰਿਤਸਰ ਪਹੁੰਚੀ ਹੈ।
ਜਾਣਕਾਰੀ ਮੁਤਾਬਕ ਜੇ ਉਹਨਾਂ ਦੀ ਡੈਥ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਦਿਨ ਪਹਿਲਾਂ ਹੋਈ?
ਨੀਅਰ ਅਬਾਊਟ ਦਸ ਤੋਂ ਪੰਦਰਾਂ ਦਿਨ ਪਹਿਲੇ ਡੈਥ ਹੋਈ ਹੈ। ਇਹ ਇੱਥੋਂ ਸਵਾ ਮਹੀਨਾ ਪਹਿਲੇ ਹੀ ਬਾਹਰ ਗਏ ਹੈ ਨੌਕਰੀ ਵਾਸਤੇ। ਪੇਂਟਰ ਦਾ ਕੰਮ ਕਰਦੇ ਸੀ, ਪਰ ਉੱਥੇ ਜਾ ਕੇ ਇਹਨਾਂ ਨੂੰ ਪ੍ਰੋਪਰ ਕੰਮ ਨਾ ਮਿਲਣ ਕਰਕੇ ਇਹਨਾਂ ਨੇ ਉਹ ਕੰਪਨੀ ਛੱਡ ਦਿੱਤੀ ਤੇ ਇਹਨਾਂ ਦੀ ਜਿਹੜੀ ਬਾਡੀ ਹੈ ਉਹ ਸਾਨੂੰ ਬਾਹਰ ਹੀ ਮਿਲੀ ਹੈ। ਇਹਨਾਂ ਦੇ ਉੱਥੇ ਰੂਮ ਵਿੱਚ ਡੈਥ ਨਹੀਂ ਹੋਈ ਜਾਂ ਕੰਪਨੀ ਡੈਥ ਨਹੀਂ ਹੋਈ, ਓਪਨ ਵਿੱਚ ਡੈਥ ਬਾਡੀ ਇਹਨਾਂ ਦੀ ਲਵਾਰਸ ਮਿਲੀ ਹੈ।
ਪਰ ਜੇਕਰ ਗੱਲ ਕਰੀਏ ਸਰਕਾਰਾਂ ਦੀ ਤਾਂ ਲੱਗਦਾ ਨਹੀਂ ਹੈ ਵੀ ਸਰਕਾਰਾਂ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ ਜਾਂ ਉਪਰਾਲੇ ਕੋਈ?
ਬਿਲਕੁਲ ਅੱਗੇ ਆਉਣਾ ਚਾਹੀਦਾ ਹੈ। ਮੈਂ ਤੇ ਇਸ ਦੁੱਖ ਦੀ ਘੜੀ ਸਭ ਨੂੰ ਇਹੀਓ ਰਿਕੁਐਸਟ ਕਰਾਂਗਾ ਕਿ ਅਗਰ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ ਤੇ ਦੇਖਭਾਲ ਕੇ ਭੇਜੀਏ ਕਿ ਵਾਕਈ ਉੱਥੇ ਨੌਕਰੀ ਹੈਗੀ ਹੈ ਜਾਂ ਨਹੀਂ ਹੈਗੀ, ਫਿਰ ਭੇਜੀਏ। ਅੱਜ ਤੋਂ ਨੀਅਰ ਅਬਾਊਟ ਵੀਹ ਪੱਚੀ ਦਿਨ ਪਹਿਲੇ ਇੱਕ ਸਾਡੇ ਚੱਬੇਵਾਲ ਵੀ ਇੰਜੀ ਡੈਥ ਹੋ ਗਈ, ਪਰ ਉਹਦਾ ਇੱਥੇ ਪੇਰੈਂਟਸ ਜਾਂ ਉਹਦਾ ਪਰਿਵਾਰ ਇੱਥੇ ਹੈ ਨਹੀਂ ਸੀ। ਉਹਦਾ ਟਰਸਟ ਦੀ ਤਰਫੋਂ ਦੁਬਈ ਵਿੱਚ ਹੀ ਸੰਸਕਾਰ ਕੀਤਾ ਗਿਆ। ਮਤਲਬ ਕਿ ਕਾਫੀ ਇੰਜ ਦੇ ਕੇਸਿਸ ਆ ਰਹੇ ਹੈ ਕਿ ਜਿਹੜਾ ਉੱਥੇ ਜਾ ਕੇ ਟਰੈਵਲ ਏਜੰਟ ਜਿਹੜੇ ਹੈਗੇ ਆ, ਉਹ ਜਿਹੜਾ ਹੈ ਵਿਜ਼ਿਟਿੰਗ ਵੀਜ਼ੇ ਤੇ ਭੇਜ ਦਿੰਦੇ, ਉੱਥੇ ਜਾ ਕੇ ਨੌਕਰੀ ਨਹੀਂ ਮਿਲਦੀ, ਇੱਥੋਂ ਪੈਸਾ ਚੁੱਕਿਆ ਹੁੰਦਾ। ਉਸ ਵਜ੍ਹਾ ਕਰਕੇ ਕੋਈ ਸੁਸਾਈਡ ਕਰ ਲੈਂਦਾ, ਕਿਸੇ ਦੀ ਡੈਥ ਹੋ ਜਾਂਦੀ, ਕਿਸੇ ਦਾ ਕੁਝ ਹੋ ਜਾਂਦਾ। ਇੱਕੋ ਹੀ ਰਿਕੁਐਸਟ ਹੈ ਕਿ ਅਗਰ ਬੱਚਿਆਂ ਨੂੰ ਭੇਜਣਾ, ਦੇਖਭਾਲ ਕੇ ਭੇਜੀਏ, ਐਵੇਂ ਨਾ ਭੇਜੀਏ। ਅਸੀਂ ਇਹਨਾਂ ਦਾ ਪਰਿਵਾਰ ਦੇਖਦੇ ਹੋਏ ਅਸੀਂ ਆਪਣੇ ਮੈਨੇਜਿੰਗ ਡਾਇਰੈਕਟਰ ਜਿਹੜੇ ਡਾਕਟਰ ਐਸ ਪੀ ਸਿੰਘ ਓਬਰਾਏ ਹੈ, ਉਹਨਾਂ ਨੂੰ ਸਾਰੇ ਪਰਿਵਾਰ ਦਾ ਅਸੀਂ ਦੱਸਿਆ ਕਿ ਇਹ ਲੇਬਰ ਦਾ ਕੰਮ ਕਰਦੇ ਹੈ, ਪਰਿਵਾਰ ਬੜਾ ਨੀਡੀ ਹੈ। ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਜਿਹੜੀ ਉਹਨਾਂ ਦੇ ਜਤਿੰਦਰ ਕੁਮਾਰ ਜੀ ਦੀ ਜਿਹੜੀ ਵਾਈਫ ਹੈ, ਉਹਨਾਂ ਨੂੰ ਦੋ ਹਜ਼ਾਰ ਰੁਪਇਆ ਮੰਥਲੀ ਜਿਹੜੀ ਹੈ ਅਸੀਂ ਪੈਨਸ਼ਨ ਆਪਣੇ ਟਰਸਟ ਦੀ ਤਰਫ ਲਗਾਵਾਂਗੇ। ਜਿਹੜਾ ਉਹਦਾ ਚੈੱਕ ਹੈ, ਅਸੀਂ ਜਲਦੀ ਬਣਾ ਕੇ ਇਹਨਾਂ ਨੂੰ ਹੈਂਡਓਵਰ ਕਰ ਦਾਂਗੇ।
ਕੀ ਨਾਮ ਸੀ ਬੇਟੇ ਦਾ?
ਜਤਿੰਦਰ ਸਿੰਘ ਜੀ।
ਉਮਰ?
ਛੱਤੀ ਸਾਲ।
ਕਦੋਂ ਗਏ ਸੀ ਇਹ?
ਇਹ ਪਿਛਲੇ ਮਹੀਨੇ 'ਚ ਗਏ, ਪੱਚੀ ਤਰੀਕ।
ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਦੋਂ ਜਤਿੰਦਰ ਵਿਦੇਸ਼ ਨਹੀਂ ਗਿਆ ਸੀ ਤਾਂ ਘਰ ਕਿਵੇਂ ਚੱਲਦਾ ਸੀ?
ਆਹ ਦਿਹਾੜੀ ਦੱਪਾ ਨਾਲ ਹੀ।
ਤਾਂ ਤੁਸੀਂ ਜਦੋਂ ਜਤਿੰਦਰ ਬਾਹਰ ਗਿਆ, ਕਿਵੇਂ ਲੱਗਾ? ਕੀ ਫੀਲ ਕਰਦੇ ਸੀ ਵੀ ਚਲੋ ਹੁਣ ਘਰ ਦੇ ਹਾਲਾਤ ਬਦਲ ਜੂਗੇ? ਕੀ ਸੋਚਦੇ ਸੀ?
ਹਾਂਜੀ।
ਕੌਣ ਕੌਣ ਨੇ ਪਰਿਵਾਰ 'ਚ ਹੋਰ? ਕੋਈ ਕਮਾਈ ਦਾ ਕਮਾਉਣ ਵਾਲਾ ਕੌਣ ਹੈ ਘਰ 'ਚ?
ਸਿਰਫ ਮੈਂ ਹੀ।
ਜਤਿੰਦਰ ਦੇ ਮੈਰਿਜ ਹੋਈ ਸੀ?
ਹੋਈ ਸੀ।
ਕੀ ਬੱਚੇ ਨੇ?
ਦੋ ਬੱਚੇ ਆ। ਇੱਕ ਡੇਢ ਕੁ ਸਾਲ ਦਾ, ਇੱਕ ਪੰਜ ਕੁ ਸਾਲ ਦਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਜਤਿੰਦਰ ਨਾਲ ਇੱਦਾਂ ਦਾ ਕੋਈ ਹਾਦਸਾ ਹੋ ਗਿਆ?
ਸਾਨੂੰ ਤਾਂ ਇਹਨਾਂ ਸਭ ਤੋਂ ਮਿਲ ਗਿਆ।
ਅਹ ਜੇ ਇਦਾਂ ਦੀ ਕੋਈ ਸੰਸਥਾ ਅੱਗੇ ਨਾ ਵੱਧਦੀ ਜਾਂ ਤੁਹਾਨੂੰ ਮਦਦ ਦਾ ਹੱਥ ਬਣ ਕੇ ਨਾ ਆਉਂਦੀ ਤਾਂ ਲੱਗਦਾ ਸੀ ਵੀ ਪੁੱਤਰ ਨਾਲ ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਵੀ ਉਹਦੀ ਸ਼ਕਲ ਦੇਖ ਪਾਉਂਦੇ?
ਨਹੀਂ।
ਕੀ ਕਹਿਣਾ ਚਾਹੋਗੇ ਇਦਾਂ ਦੇ ਮਦਦ ਦੇ ਹੱਥਾਂ ਬਾਰੇ?
ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।